ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਜੀ ਗੁਰਦੁਆਰਾ ਫਤਿਹਗੜ੍ਹ ਸਾਹਿਬ, ਛੋਟੀਆਂ ਜਿੰਦਾਂ ਵੱਡੇ ਸਾਕੇ। ਤੇ ਬਣੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਦਿਖਾ ਦਿੰਦੇ ਹੈਗੇ ਜੀ। ਚਲੋ ਪਹਿਲਾਂ ਆਪਾਂ ਚੱਲਦੇ ਹਾਂ ਸਰੋਵਰ ਸਾਹਿਬ ਦੇ ਵਿੱਚ, ਹੱਥ ਮੂੰਹ ਧੋਨੇ ਹੈਗੇ। ਸਾਹਮਣੇ ਜੀ ਸਰੋਵਰ ਸਾਹਿਬ। ਸਾਹਮਣੇ ਹੈ ਜੀ, ਦਰਸ਼ਨ ਕਰੋ ਠੰਡਾ ਬੁਰਜ, ਸਾਹਮਣੇ ਲਿਖਿਆ ਵੀ ਹੋਇਆ ਜੀ। ਤੇ ਬਾਕੀ ਉੱਥੇ ਵੀਡੀਓ ਬਣਾਉਣ ਵਾਸਤੇ ਅਲਾਉਡ ਨਹੀਂ ਹੈਗਾ, ਅੰਦਰ ਵੀਡੀਓ ਬਣਾਉਣੀ ਹੁੰਦੇ, ਬਾਹਰ ਤੋਂ ਦਰਸ਼ਨ ਕਰ ਲਓ। ਬਹੁਤ ਵਧੀਆ ਮੱਥਾ ਟੇਕ ਗਿਆ ਜੀ। ਤੇ ਹੁਣ ਆਪਾਂ ਦੂਜੇ ਗੁਰੂ ਘਰ ਦੇ ਤੁਹਾਨੂੰ ਦਰਸ਼ਨ ਕਰਵਾਉਂਦੇ ਹੈਗੇ। ਤੇ ਆਜੋ ਫਿਰ, ਬਣੇ ਰਹੋ ਵੀਡੀਓ ਦੇ ਨਾਲ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਸਤਨਾਮ। ਵਾਹਿਗੁਰੂ ਜੀ, ਵਾਹਿਗੁਰੂ ਜੀ। ਛੋਟੇ ਛੋਟੇ ਬੱਚੇ ਮੱਥੇ ਟੇਕ ਰਹੇ ਨੇ ਲਾਈਨਾਂ ਦੇ ਵਿੱਚ ਲੱਗ ਕੇ, ਸਕੂਲ ਦੇ ਬੱਚੇ ਨੇ।
ਤੇਗ ਬਹਾਦਰ।
ਇੱਧਰ ਕਿਸੇ ਸਕੂਲ ਦੇ ਸ਼ਾਇਦ ਬੱਚੇ ਆਏ ਹੋਏ ਨੇ ਜੀ, ਤੇ ਬੱਚੇ ਟੌਰ ਨਾਲ ਬਹਿ ਕੇ ਆਪਦਾ ਨਾਮ ਸਿਮਰਨ ਜਪ ਰਹੇ ਨੇਗੇ, ਛੋਟੇ ਛੋਟੇ ਬੱਚੇ ਨੇਗੇ।
ਸਿਮਰੋ ਜੀ ਧੰਨ ਸ੍ਰੀ ਗੁਰੂ।
ਬਹੁਤ ਸੋਹਣੇ ਦਰਸ਼ਨ ਹੋਏ ਜੀ ਗੁਰੂ ਘਰ ਦੇ, ਗੁਰੂ ਗ੍ਰੰਥ ਸਾਹਿਬ ਜੀ ਦੇ। ਤੇ ਨੀਚੇ ਵੀ ਗਏ ਭੋਰਾ ਸਾਹਿਬ ਦੇ ਵਿੱਚ, ਜਿੱਥੇ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਸੀਗਾ।
ਹਮਰਾ ਸਾਉ।
ਦੇਖੋ, ਬਹੁਤ ਖੁੱਲ੍ਹੀ ਡੁੱਲੀ ਜਗ੍ਹਾ ਹੈਗੀ ਹੁਣ।
ਇਹ ਸਾਡੇ ਵਾਸਤੇ ਪ੍ਰੇਰਨਾ ਹੈ। ਇਹ ਦੋਨੋਂ ਪਿਤਾ ਪੁੱਤਰ ਭਾਈ ਅਨੰਤਾ ਜੀ, ਭਾਈ
ਵਾਹਿਗੁਰੂ ਵਾਹਿਗੁਰੂ। ਗੁਰਦੁਆਰਾ ਸ਼੍ਰੀ ਬਾਬਾ ਮੋਤੀ ਰਾਮ ਮਹਿਰਾ ਜੀ।
ਇੱਧਰ ਪਾਰਕਿੰਗ ਆ ਵੀ ਗੱਡੀਆਂ ਦੀ ਜੀ, ਤੇ ਇੱਧਰ ਆਪਾਂ ਲੰਗਰ ਘਰ ਨੂੰ ਜਾ ਰਹੇ ਹਾਂ ਜੀ। ਸੰਗਤ ਇੱਧਰ ਬੈਠੀ ਹੈ ਜੀ, ਤੇ ਆਪਾਂ ਹੁਣ ਲੰਗਰ ਘਰ ਨੂੰ ਜਾ ਰਹੇ। ਲੰਗਰ ਮਾਤਾ ਗੁਜਰ ਕੌਰ ਜੀ।
ਮਹਾਰਾਜ ਵਡਿਆਈ ਮੇਰੇ ਗੋਬਿੰਦ।
ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਿਓ। ਇੱਧਰ ਸੇਵਾ ਚੱਲ ਰਹੀ ਹੈਗੀ ਲੱਕੜਾਂ ਦੀ। ਤੇ ਅਸੀਂ ਹੁਣ ਜੀ ਉਧਰੋਂ ਮੱਥਾ ਟੇਕ ਕੇ ਆ ਗਏ ਸੀ, ਤੇ ਹੁਣ ਗੁਰਦੁਆਰਾ ਜੋਤੀ ਸਰੂਪ ਸਾਹਿਬ ਸਾਹਮਣੇ ਪਾਰਕਿੰਗ ਦੇ ਵਿੱਚ ਆਪਣੀ ਗੱਡੀ ਆ ਖੜੀ ਆ। ਪਾਰਕਿੰਗ ਦੇ ਵਿੱਚ ਆਪਾਂ ਆਪਣੀ ਗੱਡੀ ਲਾਤੀ ਤੇ ਸਾਹਮਣੇ ਹੁਣ ਟੇਕਦੇ ਆਂ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ। ਉਸ ਤੋਂ ਬਾਅਦ ਜੀ ਚੱਲਦੇ ਆਂਗੇ ਆਪਾਂ ਘਰ ਨੂੰ, ਕਿਉਂਕਿ ਕਾਫੀ ਟਾਈਮ ਹੋ ਗਿਆ ਘਰੋਂ ਆਇਆਂ ਨੂੰ ਵੀ। ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਿਆ ਕਰੋ, ਵੀਡੀਓ ਸ਼ੇਅਰ ਦੱਬ ਕੇ ਕਰ ਦਿਆ ਕਰੋ, ਤਾਂ ਜੋ ਹੋਰ ਵੀ ਲੋਕ, ਹੋਰ ਵੀ ਸੰਗਤ ਆ ਜਿਹੜੀ ਉਹ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰ ਲੈਣ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਤੇ ਮੁੜ ਕੇ ਜਿੱਥੇ
ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ।
ਪਾਸੇ ਥੜਾ ਸੀਗਾ, ਤੇ ਮੁੜ ਕੇ ਉਹ ਥੜਾ ਜਿਹੜਾ ਸੀ ਉਹ ਜਦੋਂ ਪ੍ਰਗਟ ਹੋਇਆ ਤੇ ਉਹਨੂੰ ਪੱਟਿਆ ਤੇ ਥੱਲੇ ਉਹ ਅਸਥਾਂ ਨਿਕਲੀਆਂ। ਉਹ ਅਸਥਾਂ ਨਿਕਲੀਆਂ ਤੇ ਉਹ ਅਸਥਾਂ ਮੁੜ ਕੇ ਇਸ ਸਥਾਨ ਦੇ ਉੱਤੇ ਸਾਹਮਣੇ ਜਿਹੜਾ ਥੜਾ ਬਣਿਆ, ਇਸ ਥਾਂ ਦੇ ਉੱਤੇ ਜਿਹੜਾ ਹੈ ਮਾਤਾ ਜੀ ਦੀ ਯਾਦ ਵਿੱਚ ਸਾਹਿਬਜ਼ਾਦਿਆਂ ਦੀ
ਇਸ ਜਗ੍ਹਾ ਦੇ ਉੱਤੇ ਜੀ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਤੇ ਮਾਤਾ ਗੁਜਰ ਕੌਰ ਜੀ ਦੇ ਪਵਿੱਤਰ ਸਰੀਰ ਦਾ ਸੰਸਕਾਰ ਕੀਤਾ ਗਿਆ ਸੀ ਜੀ।
ਇਸ ਤਰ੍ਹਾਂ ਹੀ ਦੱਸਿਆ। ਸੋ ਇਸ ਥਾਂ ਦੇ ਉੱਤੇ ਸਾਹਿਬਜ਼ਾਦਿਆਂ ਦੀਆਂ ਗਾਗਰਾਂ ਦੇ ਵਿੱਚ ਗੁਰਸਿੱਖ ਨੇ ਮੈਨੂੰ ਦੱਸਿਆ।
ਸਾਹਮਣੇ ਸਰੋਵਰ ਸਾਹਿਬ ਆ ਜੀ, ਇੱਧਰ ਲੰਗਰ ਹਾਲ ਆ ਜੀ, ਇਹ ਇੱਧਰ ਸਰੋਵਰ ਆ। ਸਰੋਵਰ ਸਾਹਿਬ ਦੇ ਨਾਲ ਹੀ ਲੰਗਰ ਹਾਲ ਬਣਿਆ ਹੋਇਆ ਹੈਗਾ।
ਸਾਰਾ ਪ੍ਰਸੰਗ ਸਾਹਿਬਜ਼ਾਦਿਆਂ ਦਾ ਨੀਹਾਂ 'ਚ ਚਿਣੇ ਜਾਣ ਦਾ
ਕੰਮ ਚੱਲ ਰਿਹਾ ਜੀ ਉੱਪਰ ਸੋਨੇ ਦੀ ਸੇਵਾ ਦਾ। ਬਾਕੀ ਬਹੁਤ ਵਧੀਆ ਦਰਸ਼ਨ ਹੋਏ ਜੀ, ਸਰਹਿੰਦ ਵੀ, ਫਤਿਹਗੜ੍ਹ ਸਾਹਿਬ ਵੀ ਤੇ ਜੋਤੀ ਸਰੂਪ ਗੁਰਦੁਆਰਾ ਸਾਹਿਬ ਵੀ ਬੜੇ ਦਰਸ਼ਨ ਹੋਏ, ਬੜੇ ਵਧੀਆ ਦਰਸ਼ਨ ਹੋਏ। ਤੇ ਆਜੋ ਫਿਰ ਹੁਣ ਆਪਾਂ ਚੱਲਦੇ ਆਂਗੇ। ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇਹ ਵੀ ਛੋਟਾ ਜਿਹਾ ਉਪਰਾਲਾ ਹੈਗਾ ਇੱਕ ਵੀ ਆਪਾਂ ਅੱਗੇ ਜਿਹੜੇ ਆਪਣੀ ਹੋਰ ਵੀ ਸੰਗਤ ਆ ਗਈ ਉਹਨਾਂ ਨੂੰ ਵੀ ਆਪਾਂ ਥੋੜ੍ਹਾ ਜਿਹਾ ਜਾਣਕਾਰੀ ਦਈਏ ਗੁਰੂ ਘਰਾਂ ਬਾਰੇ ਵੀ ਗੁਰੂ ਘਰ ਦੇ ਵਿੱਚ ਆਓ ਜੀ ਤੇ ਆ ਕੇ ਦਰਸ਼ਨ ਕਰੋ। ਓਕੇ ਜੀ, ਦੱਬ ਕੇ ਕਰ ਦਿਓ ਸ਼ੇਅਰ ਵੀਡੀਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।